Oh ਇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੇਂ ਪ੍ਰਥਮ ਭਗਵਤੀ ਸਮਰਤ ਗੁਰੂ ਨਾਨਕ ਲਈ ਉੱਚੇ ਆਏ ਫਿਰ ਅੰਤਮ ਗੁਰਤੇ ਅਮਰਦਾਸ ਰਾਮ ਦਸਵੇਂ ਸਹਾਇ ਅਰਜਨ ਹਰ ਗੋਬਿੰਦ ਰਾਉ ਸਿਮਰਉ ਸ੍ਰੀ ਹਰਦਾਏ ਸ੍ਰੀ ਹਰਕ੍ਰਿਸ਼ਨ ਤੇ ਆਈਐ ਜਿਥੇ ਸਭ ਦੁੱਖ ਗਾਏ ਇਕ ਬਾਦਰ ਸਗਲਿਆ ਘਰ ਨਾਉ ਨੇ ਤੇ ਆਵੇ ਧਾਇ ਸਭ ਥਾਈ ਹੋਏ ਸਹਾਈ ਦਸਵੇਂ ਪਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸੰਤ ਪਾਛੈ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਤੇ ਅੰਦਰ ਕੇ ਮੋਲੋ ਜੀ ਕਹਾਂ ਸਾਹਿਬ ਜਦ ਅੰਤਾਲਿਆਂ ਮੁਕਤਿਆ ਹਟਿਆ ਜਪੀਆਂ ਤਪੀਆਂ ਜਨਾ ਨਾਮ ਜਪਿਆ ਵੰਡ ਛਕੇ ਆ ਦੀਗ ਚਲਾਈ ਤੇਗ ਵਾਹੀ ਤੇਜ ਕੇ ਅਨਰਥ ਕੀਤਾ ਤਰਾ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਤੁਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜੰਨਾ ਸਿੰਘਾ ਸਿੰਘਣਿਆ ਧਰਮ ਹੇਤ ਸੀਸ ਜੁਤੇ ਬੰਦ ਬੰਦ ਕਟਾਏ ਉਪਰਿਆਂ ਲੋਹਾਈਆ ਚਰਖੜੀਆਂ ਤੇ ਚੜਿਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਲਿਭਾਈ ਇਹਨਾਂ ਦੀ ਕਮਾਈ ਦਾ ਧਿਆਨ ਤਰ ਕੇ ਥਾਲਸਾ ਜੀ ਬੋਲੋ ਜੀ ਅੰਦਾ ਤੰਤਾ ਸਵਤ ਗੁਰਦੁਆਰਿਆਂ ਦਾ ਧਿਆਨ ਤਰ ਕੇ ਬੋਲੋ ਜੀ ਸਰਬੱਤ ਖਾਲਸਾ ਦੇ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਦੇ ਕੋ ਵਾਹਿਗੁਰੂ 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 ਚੱਪਿਆ ਵਿੱਚ ਚੱਪਿਆ ਮਨ ਦਾ ਸਦਕਾ ਸਰਬ ਸੁਖ ਹੋਵੇ ਜਾਨਾ ਥਾਲਸਾ ਦੇ ਸਾਹਿਬ ਤਹਾ ਪਰਛੇ ਹਰਿਆਤ ਦੇਵ ਤੇਗ ਫਤਿਹ ਬ੍ਰਿਤ ਕੀ ਪੈਰ ਪੰਥ ਕੀ ਜੀ ਸਰੀ ਸਾਹਿਬ ਦੀ ਸਹਾਇ ਥਾਲ ਸ੍ਰੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਇਕਾ ਨੂੰ ਸਿੱਖੇ ਧਾਰ ਕੇ ਸਦਾ ਨ ਰਹਿਤ ਦਾਨਤ ਦੇਖਦਾਨ ਵਿਸਾਹਦਾਰ ਪਰੋਸਾਦਾਨ ਦਾਨਾ ਸਿਰਦਾਨ ਨਾਮਦਾਰ ਸ੍ਰੀ ਅੰਮ੍ਰਿਤ ਸਰ ਸਰ ਸਾਹਿਬ ਜੀ ਦੇ ਦਰਸ਼ਨ ਸੁਨਾਰ ਚੌਂਕੀਆ ਤੰਬੇ ਬੁੰਗੇ ਜੁਗਤੂ ਜੋਗ ਅਕਾਲ ਧਰਮ ਦਾ જયਕਾਰ ਬੋਲੋ ਜੀ ਵਾਹੇ ਜੋ ਸਿੱਖਾਂ ਦਾ ਮਰਮੀ ਵਾ ਮਾਤਿ ਉੱਚੀ ਮਤ ਪਤ ਦਾ ਰੱਖ ਆ ਬਵਾਲੇ ਗੁਰੂ ਏ ਆਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀ ਆਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਬੰਦਵਾਰਿਆਂ ਗੁਰਧਾਮਾਂ ਦੇ ਜੰਨਾ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੇ ਦਾਰ ਅਤੇ ਸੇਵਾ ਸੰਭਾਲਦਾ ਦਨ ਪ੍ਰੇਮਦਾਰੀ ਖਾਲਸਾ ਦੀਨ ਬਖਸ਼ੂ ਏਨ ਮਾੜਿਆ ਬੇਮਾਨ ਨਤਾਰਿਆਂ ਦੇ ਤਾਣ ਨਯੋਟਿਆਂ ਦੇਉ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇੰਤੇ ਜੋੜੜਿਆ ਸੱਚੇ ਪਾਤਸ਼ਾਹ ਜੀਉ ਚਾਰ ਪਹਿਰ ਰੈਣਾ ਜੀ ਦੇ ਬਾਣੇ ਅੰਦਰ ਤਪੀਤ ਹੋਈ ਚਾਰ ਪਹਿਰ ਦਿਹਾੜਾ ਆਪਣੇ ਬਾਣੇ ਅੰਦਰ ਤਪੀਤ ਕਰਾਉਣਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਤਰਾ ਦੇ ਪਾਵਨ ਪਵਿੱਤਰ ਉਸਤਾਰ ਗੁਰਦਵਾਰਾ ਸ਼ਹੀਦਗੰਜ ਸਾਹਿਬ ਦੀ ਵਿਖੇ ਪਾਵਨ ਦਰਬਾਰੇ ਅੰਦਰ ਸੱਤ ਗੁਰੂ ਜੀ ਆਪ ਜੀ ਨੇ ਸੋਹਣੇ ਸਿੰਘਾਸਨ ਤਿਆਰ ਕੀਤੇ ਗਏ ਹਨ ਆਪਨੀ ਕਿਰਪਾ ਨੂੰ ਸਿਹਾਤਰਾਵੇ ਪ੍ਰਕਾਸ਼ ਮਨੋ ਪਰਤੇ ਥੂਲੇ ਦਰਸ਼ਨ ਦੇ ਦਾ ਪਾਵਨ ਪ੍ਰਮਾਨ ਪੁਸਤਕ ਸੰਗਤਾਂ ਨੂੰ ਪ੍ਰਤਾਰਥ ਕਰੂ ਦਰਦੇ ਆਏ ਸੰਗਤ ਦੇ ਦਰ ਹਾਜ਼ਰੀ ਸੈਲੁ ਖਲਪੇ ਧਾਵ ਸਿ ਭਵਨ ਦਰ ਪ੍ਰਵਾਣ ਕਰਨੇ ਗਿਆ ਦਰਉ ਕਰੋ ਸਿੱਖੀ ਸਿਦਕ ਪ੍ਰਸਾਦ ਨਾਮ ਬਾਨ ਬਛੜਾ ਜਗ ਪਾਵਨ ਵਰ ਪੂਰੀਆ ਤਮੀਆਂ ਸਰਬੱਤ ਦੇ ਕਾਰਜ ਰਾਸ ਕਰਨੇ ਕਰੋ ਕਿਰਪਾ ਆਪ ਦੀ ਦੇ ਪਾਵਨ ਸਰੂਪ ਉਕਾਤ ਸਥਾਨਾ ਦਿਓ ਪ੍ਰਕਾਸ਼ ਸਮ ਵਿਵੇਦਨ ਦੀ ਤਾਕੇ ਆ ਦੁਖਿਓ ਰਸਤੇ ਅੰਗ ਸੰ ਸਹਾਈ ਹੋਣਾ ਸਹੀ ਪਿਆਰੇ ਮੇਲ ਜਿਨ੍ਹਾਂ ਨੇ ਆਪ ਦੀ ਦਾ ਨਾਮ ਚਿਤਿਆਵੇ ਨਾਨਕ ਸਰਬ ਸਰਬੀ ਕਰੇ ਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਕੀ ਫਤਹਿ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ